ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਬਾਰਿਸ਼ ਦੇ ਕਾਰਨ ਭਵਾਨੀਗੜ੍ਹ ਦੀ ਅਨਾਜ ਮੰਡੀ ਦੇ ਦ੍ਰਿਸ਼ਾਂ, ਜਿੱਥੇ ਕਿ ਪਾਣੀ ਖੜਾ ਨਜ਼ਰ ਆ ਰਿਹਾ ਹੈ। ਇਸ ਸੰਬੰਧੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਭਰੇ ਹੋਏ ਗੱਟੇ, ਜੋ ਭਵਾਨੀਗੜ੍ਹ ਦੀ ਅਨਾਜ ਮੰਡੀ ਦੇ ਵਿੱਚ ਪਾਣੀ ਖੜਾ ਨਜ਼ਰ ਆ ਰਿਹਾ ਹੈ, ਜਿੱਥੇ ਕਿ ਮਾਰਕੀਟ ਕਮੇਟੀ ਅਤੇ ਹੋਰ ਵਿਭਾਗਾਂ ਵੱਲੋਂ ਆਪਣੇ ਪੱਧਰ ਤੇ ਜ਼ੋਰਾਂ ਨਾਲ ਪਾਣੀ ਤਾਂ ਕੱਢਿਆ ਜਾ ਰਿਹਾ, ਪਰ ਫਿਰ ਵੀ ਉਹੀ ਤੇਜ਼ ਹਨੇਰੀ ਦੇ ਕਾਰਨ ਬਾਰਿਸ਼ ਦੇ ਵਿੱਚ ਇਹ ਤਸਵੀਰਾਂ ਦਿਖਾ ਰਹੀਆਂ ਹਨ ਕਿ ਕਿਵੇਂ ਦੇਖ ਸਕਦੇ ਹੋ ਪਾਣੀ ਕੱਢਿਆ ਜਾ ਰਿਹਾ ਹੈ ਕਣਕਾਂ ਦੇ ਨੀਚੇ। ਇਸ ਦੇ ਲਈ ਕੌਣ ਜ਼ਿੰਮੇਵਾਰ ਹੈ? ਕਿਉਂਕਿ ਪ੍ਰਸ਼ਾਸਨ ਤੇ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਪ੍ਰਸ਼ਾਸਨ ਵੱਲੋਂ ਬੜੇ ਬੜੇ ਪ੍ਰਬੰਧਾਂ ਦੇ ਦਾਅਵੇ ਤਾਂ ਕੀਤੇ ਜਾਂਦੇ ਹਨ, ਪਰ ਨਜ਼ੀਰ ਦੇਖ ਸਕਦੇ ਹੋ ਕਿਵੇਂ ਮੰਡੀਆਂ ਦੇ ਵਿੱਚ ਕਣਕ ਸੜਕਾਂ ਤੇ ਖਿਲਰੀ ਨਜ਼ਰ ਆ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਪਾਣੀ ਦੇ ਵਿੱਚ ਭਿੱਜਦੀਆਂ ਗੱਟੇ, ਜੋ ਕਿ ਸਰਕਾਰ ਵੱਲੋਂ ਖਰੀਦ ਕੀਤੀ ਗਈ ਆ, ਉਹ ਵੀ ਭਿੱਜਦੇ ਨਜ਼ਰ ਆਏ ਨੇ, ਕਿਉਂਕਿ ਉਹਨਾਂ ਨੂੰ ਲਿਫਟਿੰਗ ਨਾ ਹੋਣ ਦੇ ਕਾਰਨ ਸਮੇਂ ਦੇ ਵਿੱਚ ਇਹ ਸਭ ਤੋਂ ਬੜਾ ਕਾਰਨ ਬਣ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ ਗੱਟਿਆਂ ਦੇ ਨੀਚੇ ਪਾਣੀ ਵੀ ਖੜੇ ਨਜ਼ਰ ਆ ਰਿਹਾ ਹੈ ਅਤੇ ਇਸ ਮੌਕੇ ਤੇ ਏਡੀਸੀ ਜ਼ਿਲ੍ਹਾ ਸੰਗਰੂਰ ਅਤੇ ਐਸਡੀਐਮ ਭਵਾਨੀਗੜ੍ਹ ਵੱਲੋਂ ਮੰਡੀਆਂ ਦੇ ਦੌਰੇ ਕੀਤੇ ਗਏ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਕਿਸਾਨ ਅਤੇ ਪਹੁੰਚੇ ਏਡੀਸੀ ਅਤੇ ਐਸਡੀਐਮ ਭਵਾਨੀਗੜ੍ਹ ਵੱਲੋਂ ਕੀ ਕਿਹਾ ਗਿਆ।
ਬਾਕੀ ਧੁੱਪ 'ਚ ਵੀ ਧਰੀ ਜੀ ਹਨੇਰੀ ਦੇ
ਤਰਪਾਲਾਂ
ਬਹੁਤ
ਤਰਪਾਲਾਂ ਰੱਖੀਆਂ ਆਪਣੇ, ਤਰਪਾਲਾਂ ਵੀ
ਤਾਂ ਬਹੁਤ ਹੇਠਾਂ ਦਾ ਕੋਈ ਕਮੀ ਨਹੀਂ। ਤਰਪਾਲਾਂ ਇਹੀ ਕਰ ਸਕਦੇ ਹਾਂ ਜੀ, ਹੋਰ ਤਾਂ ਕੁਝ ਕਰ ਨਹੀਂ ਸਕਦੇ।
ਕੀਤੀ ਜੀ ਪੂਰੀ ਤਰਪਾ ਹਨੇਰੀ ਜ਼ਿਆਦਾ ਹੋਣ ਕਰਕੇ ਨਾ ਤਰਪਾਲ ਕਰਕੇ ਤਰਪਾਲ ਵੀ ਤਰਪਾਲਾਂ ਵੀ ਲਗਾ ਕੇ ਦੁਬਾਰਾ ਫਿਰ
ਪੱਖਾ ਵੀ।
ਹਾਂਜੀ, ਪੱਖਾ ਲੱਗਣਾ।
ਕੁਲਦੀਪ ਸਿੰਘ ਲਾਡੀ ਜੀ, ਬੀਕੇਯੂ ਏਕਤਾ ਉਗਰਾਹਾਂ, ਬਲਾਕ ਆਗੂ ਭਵਾਨੀਗੜ੍ਹ।
ਅ, ਲਾਡੀ, ਜੇ ਗੱਲ ਕੀਤੀ ਜਾਵੇ, ਰਾਤ ਕੁਦਰਤੀ ਮਾਰ ਪਈ ਹੈ, ਫਸਲਾਂ ਨੇ ਜਿਹੜੀਆਂ ਉਹ ਖੜ ਖੇਤਾਂ 'ਚ ਵੀ ਖਰਾਬ ਹੋਈਆਂ ਨੇ ਤੇ ਹੁਣ ਵੀ ਜਿਹੜਾ ਕਹਿ ਸਕਦੇ ਹਾਂ ਕਿ ਨੀ- ਫਸਲਾਂ ਦੇ ਨੀਚੇ ਦੀ ਪਾਣੀ ਜਿਹੜਾ ਮੰਡੀ ਦੇ ਵਿੱਚ ਆਇਆ ਤੇ ਬੋਰੀਆਂ ਦੀਆਂ ਢਾਂਕਾਂ ਲੱਗੀਆਂ ਨੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦਾ ਜੀ, ਇਹ ਜਿਹੜੀ ਸਰਕਾਰ ਦੀ ਨਲਾਇਕੀ ਆ, ਪੰਜਾਬ ਸਰਕਾਰ ਦੀ, ਜਿਹੜਾ ਕਿ ਮੰਡੀਆਂ ਦੇ ਵਿੱਚ ਪਰਸੋਂ ਦੇ ਅਸੀਂ ਪਿੱਟ ਰਹੇ ਹਾਂ। ਇੱਥੋਂ ਦੇ ਵੱਡੀ ਤਹਿਸੀਲਦਾਰ ਮੈਡਮ ਭਵਾਨੀਗੜ੍ਹ ਨੂੰ ਵੀ ਫੋਨ ਕੀਤਾ, ਇਹਨਾਂ ਦਾ ਇੰਸਪੈਕਟਰ ਅਧਿਕਾਰੀ ਜਿਹੜਾ ਮੰਡੀ ਦੇ ਵਿੱਚ ਬੋਲੀ ਲਾਉਣ ਆਉਂਦਾ, ਸੁੱਕੀਆਂ ਜਿਹੜੀਆਂ ਕਣਕਾਂ ਤੀਆਂ ਬਾਰਾਂ ਪੁਆਇੰਟ ਇੱਕ ਦੋ ਮੌਚਰ ਆਇਆ, ਉਹ ਵੀ ਇੰਸਪੈਕਟਰ ਨੇ ਇੱਥੇ ਛੱਡਿਆਗਾ। ਇੰਸਪੈਕਟਰ ਨੂੰ ਬੁਲਾਇਆ, ਘੇਰਿਆ, ਪਰ ਉਹ ਦੇਖ ਕੇ ਟਲ ਗਿਆ ਵੀ ਇਹ ਜਥੇਬੰਦੀ ਵਾਲੇ ਨੇ ਆ ਗਏ। ਪਰ ਉਧਰੋਂ ਦੂਜੇ ਪਾਸੇ ਜਿਹੜੇ ਹਲ ਹਲ ਕਰਦੇ ਫਿਰਦੇ ਨੇ ਪ੍ਰਾਈਵੇਟ ਮੰਡੀ ਵਾਲੇ ਵਪਾਰੀ, ਉਹ ਕਣਕ ਦਾ ਦਾਣਾ ਚੱਬ ਕੇ ਖਾ ਕੇ ਕਣਕਾਂ ਭਰੀ ਜਾਂਦੇ ਨੇ। ਇਹਨਾਂ ਦੀ ਜਿਹੜੀ ਨਲਾਇਕੀ ਆ, ਉਹ ਵਪਾਰੀ ਨੂੰ ਵੀ ਮਾਲ ਜਿਹੜਾ ਚੁਕਾਇਆ ਜਾਵੇ। ਸਰਕਾਰ ਨੇ ਆਪਦੀ ਚੂੜੀ ਟਾਈਟ ਕਰ ਰੱਖੀ ਆ ਵੀ ਸਰਕਾਰ ਕੋਲੇ ਕਣਕ ਦਾ ਇੱਕ ਦਾਣਾ ਨਾ ਵਗ ਜੇ, ਫਿਰ ਇਹਦੀ ਵੱਡੇ ਪੱਧਰ ਤੇ ਬਲੈਕੀ ਹੋਣੀ ਆ। ਇਹ ਵਪਾਰੀਆਂ ਨੇ ਪੈਸਾ ਕਮਾਉਣਾ, ਲੋਕਾਂ ਨੂੰ ਲੁੱਟਣਾ ਤੇ ਅੱਗੇ ਇਹਨਾਂ ਨੇ ਵੋਟਾਂ 'ਚ ਫਿਰ ਲਾਉਣਾ।
ਜਿਵੇਂ ਅੰਬਾਰ ਦਾ ਹੁਣ ਕਣਕਾਂ ਭਿੱਜ ਚੁੱਕੀਆਂ ਨੇ ਨੀਚੇ ਤੋਂ, ਤੇ ਖੰਡਿਆਉਣ ਨੂੰ ਜਗ੍ਹਾ ਹੈਗੀ ਮੰਡੀ ਦੇ ਵਿੱਚ?
ਹਾਂਜੀ, ਬਿਲਕੁਲ ਜਗ੍ਹਾ ਨਹੀਂ ਹੈਗੀ ਜੀ। ਇਹ ਸੁੱਕੀਆਂ ਕਣਕਾਂ ਭਿੱਜੀਆਂ ਨੇ, ਬਾਰਦਾਨਾ ਨਹੀਂ ਚੱਕਦੇ। ਜੇ ਬਾਰਦਾਨਾ ਚੱਕਦੇ ਨੇ ਵੀ ਇਹ ਕੱਲ੍ਹ ਨੂੰ ਬੋਰੀਆਂ ਭਰਨੀਆਂ ਪੈਣਗੀਆਂ, ਲੋਕ ਇਕੱਠੇ ਨਾ ਹੋਣ, ਇਹੀ ਜੀ ਪਲੈਨਿੰਗ ਨੀਤੀ ਤੇ ਚੱਲਦੇ ਨੇ। ਬਾਅਦ ਦੇ ਵਿੱਚ ਅਸੀਂ ਨੇ ਜਦੋਂ ਮੈਡਮ ਕੋਲੇ ਬਾਗੇ ਵੀ ਆ ਇੰਸਪੈਕਟਰ ਆਇਆ ਜੀ, ਢੇਰੀਆਂ ਨਹੀਂ ਲਾ ਕੇ ਗਿਆ ਬਾਰਾਂ ਪੁਆਇੰਟ ਦੋ ਤੇ ਸੁੱਕੀ ਕਣਕ ਦੀਆਂ, ਤਾਂ ਮੈਡਮ ਨੇ ਸੈਕਟਰੀ ਨੂੰ ਫੋਨ ਕਰਕੇ ਮਾਰਕੀਟ ਕਮੇਟੀ ਦੇ ਵਿੱਚ ਕੀਤਾ।
ਹੂੰ
ਕਮੇਟੀ ਵਾਲੇ ਦੋ ਬੰਦੇ ਭੇਜੇ ਤਾਂ ਉੱਥੇ ਇੱਕ ਹੋਰ ਜੁੱਬਾ ਨਿਕਲਿਆ। ਅਸੀਂ ਵੀਡੀਓ ਨਹੀਂ ਬਣਾਏ, ਥੋੜ੍ਹਾ ਜਿਹਾ ਬੀਜੀ ਤੇ।
ਹੂੰ
ਉਹ ਜਿਹੜੀ ਮਸ਼ੀਨ ਦਾ ਡੱਬਾ ਭੇਜਿਆ ਮੌਚਰ ਚੈੱਕ ਕਰਨ ਵਾਲੀ ਦਾ, ਜਿਹੜੀ ਮਸ਼ੀਨ ਬਾਰਾਂ ਪੁਆਇੰਟ ਦੋ ਦੱਸਦੀ ਤੀ, ਉਹ ਬਾਰਾਂ ਪੁਆਇੰਟ ਅੱਠ ਦੱਸਣ ਲੱਗ ਗਈ ਮਾਰਕੀਟ ਕਮੇਟੀ ਵਾਲਿਆਂ ਦੀ। ਆ ਵਗ ਜੋ ਇੱਥੇ ਨਾਲ ਨੇ, ਤੁਸੀਂ ਉਹਨਾਂ ਤੋਂ ਬੈਟ ਲੈ ਸਕਦੇ ਹੋ, ਪੁੱਛ ਸਕਦੇ ਹੋ ਕਿਉਂ ਸੁੱਕੀਆਂ ਕਣਕਾਂ ਨਹੀਂ ਚੱਕੀਆਂ ਇਹਨਾਂ ਨੇ।
ਹੂੰ ਚਲੋ, thank
ਇੰਨੇ ਕੁ ਦੇਖੋ ਦੋ ਪੁਆਇੰਟਾਂ ਦਾ ਕੁਝ ਨਹੀਂ ਜੇ ਡਿਗਰੀ ਵਾਧਾ ਜੀ, ਤੇਰਾਂ ਮੋਚਰਾ ਕੋਈ ਨਹੀਂ, ਅਸੀਂ ਨਹੀਂ ਕਹਿੰਦੇ ਵੀ ਭਰੋ।
ਹੂੰ ਹੂੰ
ਜਿਹੜੇ ਵਪਾਰੀ ਨੇ ਉਹ ਤਾਂ ਭੱਜੇ ਫਿਰ ਰਹੇ ਨੇ ਮੰਡੀ ਦੇ ਵਿੱਚ, ਦਾਣਾ ਚੱਬਦੇ ਨੇ, ਕਹਿੰਦੇ ਨੇ ਭਰ ਦੋ ਵੀ, ਦਾਣਾ ਚੱਬਦੇ ਨੇ ਭਰ ਦੋ ਵੀ।
ਹੂੰ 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 ਹੂੰ
ਆਪਣੇ ਆ ਇੰਸਪੈਕਟਰ ਸਾਹਿਬ ਆ ਖੜੇ ਨੇ ਉਰੇ, ਇਹਨਾਂ ਨੂੰ ਮਿਲਿਆ, ਆ ਖੜੇ ਨੇ ਸਾਹਮਣੇ, ਪੁੱਛੋ। ਦੋ ਪੁਆਇੰਟ ਜੀ ਪਾਉਣ ਨਾਲ ਵੀ ਫਰਕ ਪੈ ਜਾਂਦਾ, ਹੋ ਸਕਦਾ ਉਹ ਡੱਬੇ ਦੇ ਵਿੱਚ ਵੀ ਫਰਕ ਹੋਵੇ। ਇਹ ਕਰੀ ਵੀ ਜੀ ਦੋ ਪੁਆਇੰਟ ਵਾਲੀਆਂ ਨਾ ਛੱਡੋ, ਜੇ ਤੇਰਾਂ ਮੋਚਰਾ ਅਸੀਂ ਨਹੀਂ ਕਹਿੰਦੇ ਲਾਓ, ਚੌਦਾਂ ਵਾਲੀ ਨੂੰ ਨਹੀਂ ਕਹਿੰਦੇ ਅਸੀਂ ਲਾਓ, ਪਰ ਬਾਰਾਂ ਤੋਂ ਇੱਕ ਦੋ ਪੁਆਇੰਟ ਇਹ ਕਹਿੰਦੇ ਜੀ ਸਰਕਾਰ ਦੀ ਚੂੜੀ ਟਾਈਟ ਆ ਵੀ ਜਿਹੜੀ ਇੱਕ ਦੋ ਪੁਆਇੰਟ ਅਸੀਂ ਲੈ ਨਹੀਂ ਸਕਦੇ, ਸਾਡੀਆਂ ਲੱਤਾਂ ਭਾਰ ਨਹੀਂ ਚੱਲਦੀਆਂ।
ਇਹਨਾਂ ਨੂੰ ਬੁਲਾਇਆ।
ਆਹ ਖੜੇ ਨੇ, ਪੁੱਛ ਸਕਦੇ।
ਇੰਸਪੈਕਟਰ ਸਾਹਿਬ, ਦੱਸੋ ਤੁਸੀਂ ਕਿੰਨ ਕਿੰਨਾ ਹੈ?
ਮੈਡਮ, ਸੱਤ ਢੇਰੀਆਂ ਸੀ ਜੀ ਉੱਥੇ ਉਸ ਟਾਈਮ। ਸੱਤ ਚੋਂ ਪੰਜ ਢੇਰੀਆਂ ਅਸੀਂ ਲਾਏ ਮੈਡਮ, ਦੋ ਢੇਰੀਆਂ ਦਾ ਪੰਜ ਬਾਰਾਂ ਸੱਤ ਬਾਰਾਂ ਛੇ ਐਵੇਂ ਆ ਰਿਹਾ ਸੀ ਮੌਸਮ ਜੀ, ਉਹ ਛੱਡ ਕੇ ਆਏ ਆ ਮੈਡਮ।
ਦੋ ਜੀ ਚਾਰ ਕਿਸਾਨ ਬੈਠੇ ਨੇ ਉੱਥੇ। ਮੈਂ ਵੀਡੀਓ ਨਹੀਂ ਬਣਾਈ ਵੀ ਚਲੋ ਵਾਧਾ ਨਹੀਂ ਸਾਡਾ। ਭਵਾਨੀਗੜ੍ਹ ਪਹਿਲਾਂ ਵੀ ਥਾਣੇ 'ਚ ਕੋਈ ਧਰਨਾ ਚੱਲ ਰਿਹਾ ਸੀ, ਅਸੀਂ ਉਲਝੇ ਹੋਏ ਤੇ ਪੂਰੇ। ਇੱਕ ਕੰਪੈਨਾ ਚੱਲਦੀ ਹੈ ਨਾ, ਹੁਣ ਵੀ ਸਮਾਨ ਲੈ ਕੇ ਆਏ, ਕਿਉਂ ਖੇਤੀ ਨਾਲ ਜੁੜੇ ਹੋਏ ਆ ਜੀ ਇਹ ਕੰਮ ਆ।
ਮੈਂ ਉਹ ਵੀ ਹਾਂ ਨਹੀਂ ਕਰ ਲਾਂਗੇ ਸਰ, ਉਹ ਵੀ
ਪਰ ਜਿਹੜੇ ਦੋ ਪੁਆਇੰਟ ਤੇ ਉੱਥੇ ਇੰਨੀ ਖਰਾਬ ਕਰੀ ਆ ਕਣਕ, ਉਹ ਤਾਂ ਮੈਂ ਤਾਂ ਨਲਾਇਕੀ ਜੀ ਆਪਣੇ ਮਹਿਕਮੇ ਦੀ ਕਹੂੰਗਾ ਹੈ ਵੀ।
ਕੋਈ ਨੀ, ਕੋਈ ਨਹੀਂ ਮੈਡਮ, ਦੁਬਾਰਾ ਤੋਂ ਕਰ ਲੈਣੇ ਚੈੱਕ।
ਦੋ ਪੁਆਇੰਟ ਵਾਲੀਆਂ ਜਿੰਨੀਆਂ ਢੇਰੀਆਂ ਤੇ ਉਹ ਭਰ ਕੇ ਅੱਜ ਨੂੰ ਲੱਗੀਆਂ ਹੁੰਦੀਆਂ ਲਿਫਟਿੰਗ ਤੇ, ਪਰਸੋਂ ਦੀ ਇਹ ਗੱਲ ਹੋ ਗਈ।
ਇੰਸਪੈਕਟਰ ਸਾਹਿਬ, ਜਾ ਕੇ ਤੁਸੀਂ ਚੈੱਕ ਕਰਕੇ ਦੁਬਾਰਾ ਦੇਖੋ।
ਹਾਂ ਮੈਮ, ਇਹਨਾਂ
ਸਰ। ਮੈਡਮ ਮੈਮ ਹੁਣ ਹੁਣ ਮੌਚਰ ਕਿਵੇਂ ਆਏਗਾ? ਹੁਣ ਤਾਂ ਬਾਰਿਸ਼ ਹੋ ਗਈ, ਥੱਲਿਓਂ ਸਲਾਬ ਵੀ ਹੋ ਗਈ ਹੈ।
ਦੂਜੀ ਗੱਲ ਇਹ ਹੈ ਮੈਡਮ ਜੀ, ਆੜ੍ਹਤੀਏ ਮਨੀਮ ਨੰਬਰ ਨਹੀਂ ਦਿੰਦੇ। ਕਿਉਂ ਨਹੀਂ ਦਿੰਦੇ? ਜਦੋਂ ਫਿਰ ਇਹ ਕਣਕ ਸੈਲੋਆਂ 'ਚ ਜਾਂਦੀ ਆ, ਇੱਥੋਂ ਦੇ ਇੰਸਪੈਕਟਰ ਨੇ, ਇੱਥੋਂ ਦੇ ਕੋਈ ਵੱਡੇ ਅਧਿਕਾਰੀ ਨੇ, ਉਹ ਉਹਨਾਂ ਦੀ ਚੂੜੀ ਟਾਈਟ ਕਰਦੇ ਨੇ। ਜਦੋਂ ਨਰਮੀ ਆਉਂਦੀ ਆ, ਉਹਨਾਂ ਨੂੰ ਕਾਟਾਂ ਠੋਕਦੇ ਨੇ। ਆੜ੍ਹਤੀਏ ਵੀ ਵੱਡੇ ਪੱਧਰ ਤੇ ਡਰ ਰਹੇ ਨੇ ਭਵਾਨੀਗੜ੍ਹ ਦੇ, ਬੈਠੇ ਨੇ, ਬਾਅਦ 'ਚ ਪੁੱਛ ਲਿਓ। ਹੁਣ ਹੋ ਸਕਦਾ ਸਾਹਮਣੇ ਗੱਲ ਨਾ ਕਹਿਣ, ਜਦੋਂ ਇੰਸਪੈਕਟਰ ਸਾਹਿਬ ਦਾ ਨੰਬਰ ਮੰਗਿਆ ਦੇਣ ਨਾ। ਕਿਉਂ ਮੈਂ ਜਿਹੜੀ ਦੁਕਾਨ ਤੇ ਆ ਵੀ ਉਹ ਆੜ੍ਹਤੀਏ ਤੇ ਐਕਸ਼ਨ ਆਊ ਕੱਲ੍ਹ ਨੂੰ ਵੀ ਜਦੋਂ ਟਰੱਕ ਭਰੂਗਾ।
ਤੁਸੀਂ ਏਦਾਂ ਕਰੋ, ਨੰਬਰ ਜਿਹੜਾ ਨਾ ਉਹਨਾਂ ਦਾ ਡਿਸਪਲੇ ਕਰਵਾ ਦਿਓ।
ਨੰਬਰ 'ਚ ਸਾਨੂੰ ਪ੍ਰੋਬਲਮ ਕਰ
ਨਹੀਂ, ਮੰਡਰ ਦਾ ਮੰਡਰ
ਸਾਰਿਆਂ ਕੋਲੇ ਹੈ ਮੈਡਮ,
ਕਿਸੇ ਕੋਲੇ ਨੰਬਰ ਨਹੀਂ ਜੀ, ਉੱਥੇ ਕੋਈ ਨੰਬਰ ਨਹੀਂ ਲਾਇਆ ਹੋਇਆ ਵੀ ਆਹ ਇੰਸਪੈਕਟਰ ਦਾ ਫਲਾਣਾ ਮਹਿਕਮਾ ਉਰੇ, ਧਮਕਾ ਮਹਿਕਮਾ ਉਰੇ।
ਨੰਬਰ ਤਾਂ ਆ- ਨਹੀਂ, ਆੜਤੀਆਂ ਦੇ ਤਾਂ
ਅੱਧਿਆਂ ਸਾਨੂੰ ਤਾਂ ਮਹਿਕਮਾ ਦੀ ਨਹੀਂ ਪਤਾ ਵੀ ਇਹ ਪੰਜ ਛਾਪ ਆਊ,
ਇੰਸਪੈਕਟਰ ਦਾ ਨੰਬਰ ਦਿਓ ਸਾਰਿਆਂ ਨੂੰ।
ਮਾਰਕੀਟ ਦੇ ਵਿੱਚ ਕਿਉਂ ਨਹੀਂ ਲੱਗ ਰਹੇ ਜੀ ਨੰਬਰ?
ਫੂਡ ਗ੍ਰੇਨ ਆਊ, ਕਿਹੜਾ ਆਊ।
ਸਾਰੇ ਇੰਸਪੈਕਟਰਾਂ ਦੇ ਮਾਰਕੀਟ ਦੇ ਵਿੱਚ ਨੰਬਰ ਲੱਗਣੇ ਚਾਹੀਦੇ ਆ,
ਆੜਤੀਆਂ ਕੋਲੇ ਤਾਂ ਸਾਰਿਆਂ ਕੋਲੇ।
ਬਿਲਕੁਲ ਬਿਲਕੁਲ।
ਮਤਲਬ ਕਿ ਲਿਸਟ ਕੱਢ ਕੇ।
ਤੁਸੀਂ ਲਿਸਟ ਕਢਵਾ ਕੇ ਕਿੱਥੇ
ਆਪਣੇ ਮਾਨਕ
ਲਵਾ ਦਿਓ ਜੀ, ਕਿੱਧਰ ਆਓਗੇ?
ਕਮੇਟੀ ਕੋਲ ਕਿੱਥੇ
ਕਮੇਟੀ ਵਾਲੇ
ਅਸੀਂ ਲਵਾ ਦਿਓ ਪਲੀਜ਼। ਹਾਂ,
ਉਹ ਅੰਦਰ ਗਏ। ਆ ਗਿਆ, ਆ ਗਿਆ।
ਕਿਹਾ ਤੂੰ ਆੜ੍ਹਤੀਏ ਡਰ ਰਹੇ ਨੇ ਇੱਥੇ,
ਕਹਿ ਦਾਂਗੇ।
ਆੜਤੀ ਆੜਤੀ ਵੀ ਕਿਵੇਂ ਆੜਤੀ ਤਾਂ ਪਹਿਲੇ ਦਿਨ ਗੱਡੀਆਂ ਖੜ ਗਈਆਂ ਜਿੱਦਣ ਗਈਆਂ ਉਰੇ ਗੋਦਾਮਾਂ 'ਚ ਬਾਰਾਂ ਪੁਆਇੰਟ ਦੋ ਆਈਆਂ, ਬਾਰਾਂ ਪੁਆਇੰਟ ਪੰਜ ਵਾਲੇ ਆੜਤੀ ਕਿਉਂ ਭਰਦਾ?
ਖੜਨਗੇ ਨਹੀਂ ਫਿਰ। ਨਹੀਂ ਸੁੱਕੀ ਨੂੰ ਫਿਰ ਵਪਾਰੀ ਕਿਉਂ ਚੱਕੀ ਜਾਂਦਾ? ਦਾਣਾ ਚੱਬਦਾ ਉਹਦਾ ਤੇਰਾ ਮੱਚਰ ਉਹ ਕਿੱਥੇ ਜਾਂਦਾ? ਉਹ ਕਣਕ ਨੂੰ ਕਿੱਥੇ ਖਰਾਬ ਕਰਦਾ? ਅਸੀਂ ਤਾਂ ਇਹ ਸਵਾਲ ਪੁੱਛਦੇ ਹਾਂ। ਵਪਾਰੀ ਆਉਂਦਾ, ਦਾਣਾ ਪਾਉਂਦਾ, ਚੱਕਦਾ, ਚਲੋ ਜੀ।
ਹਾਂ, ਚਲੋ ਆਪਾਂ ਗੇੜਾ ਜਿਹਾ ਦੇਖ ਲਈਏ। ਤੇ ਇਹ ਤੁਸੀਂ ਆਪਣੀ ਮਤਲਬ ਜਿਹੜੀ ਆਪਣੀ ਸ਼ਾਪ ਤੋਂ ਸੇਫ ਹੈ
ਹਾਂਜੀ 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 ਉਹਨਾਂ ਤਰਪਾਲ ਦਾ ਸਾਰੇ ਕਵਰ ਮੈਡਮ ਉਹੀ ਉਤਾਰੇ ਨੇ ਤਾਂ ਕਰਕੇ ਉਹ ਪਣ ਗ੍ਰੇਨ ਪਰ।
ਇਹਨਾਂ ਨੂੰ ਫਿਰ ਥੋੜਾ ਹਵਾ ਹੁਵਾ ਲਵਾਓ ਤਾਂ ਕਿ
ਇਹ ਤਾਂ ਮੈਡਮ ਵਾਲੇ ਪਤਾ ਕੀ ਹੈ, ਹੁਣ ਇਹ ਦੇਖੋ ਥੋੜੀ ਹਵਾ ਲੱਗ ਜਾਂਦੇ ਉਹਨਾਂ ਨੂੰ ਦੁਬਾਰਾ ਜਦੋਂ ਕਲੀਨਿੰਗ ਕਰਨਗੇ, ਜਿਹੜੀ ਨੀਚੇ ਗਿੱਲੀ ਹੈ।
ਵਿੱਚੋਂ ਤਾਂ ਸੁੱਕੀ ਪਈ ਹੈ ਹਨਾ।
ਹਾਂ, ਉੱਪਰੋਂ ਸੁੱਕੀ ਨੀਚੇ ਨੀਚੇ ਹੋ ਗਈ, ਕਵਰ ਪਾਏ ਹੁਣ ਠੀਕ ਹੋ ਜਾਣਗੇ ਮੈਡਮ।
ਇਹ ਹੁਣ ਪੱਖਾ ਲੱਗੇ ਤੇ ਠੀਕ ਹੋ ਜੂ।
ਇਹ ਪਲਟਾ ਖੋਲਣਗੇ ਨਾ ਜਦੋਂ ਉੱਪਰ ਥੱਲੇ ਆਏਗੀ, ਨੀਚੇ ਨੀਚੇ ਜਿਹੜੀ ਗਿੱਲੀ ਉਹਨਾਂ ਨੂੰ ਲੱਗ ਸਕਦਾ ਚੱਦਰਾਂ ਉੱਡ ਗਈਆਂ ਆਪਣੀਆਂ।
ਹਾਂ, ਤੂਫਾਨ ਨੇ ਕੰਮ ਜ਼ਿਆਦਾ ਛੱਡ ਕੇ ਬਾਕੀ ਉੱਡ ਗਿਆ। ਉਹ ਇੰਨਾ ਵੱਡਾ ਟਾਵਰ ਇੱਕ ਗਿਰ ਗਿਆ, ਦਰਖਤ ਇੰਨੇ ਪੁਰਾਣੇ ਪੁਰਾਣੇ, ਕਾਫੀ ਕਾਫੀ ਕੁਦਰਤ ਦੇ ਅੱਗੇ ਕੋਈ ਜ਼ੋਰ ਨਹੀਂ।
ਹਾਂ, ਆਪਣੇ ਸਾਡੇ ਬੂਟੇ ਮੈਡਮ ਟਾਵਰ। ਹਾਂ, ਬਿਲਕੁਲ ਜੀ, ਬਿਲਕੁਲ।
ਚਲੋ ਆਪਣੇ ਵੱਲੋਂ ਨਾ ਆਪਾਂ ਕਿਸਾਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ।
ਨਾ ਨਾ ਆਪਣੇ ਨਹੀਂ ਨਹੀਂ ਮੈਡਮ, ਸਾਡੇ ਆੜਤੀਆਂ ਵੱਲੋਂ ਕੋਈ ਦਿੱਕਤ ਨਹੀਂ ਆਊ ਇਹ ਪੂਰੀ ਪ-
ਤੁਸੀਂ ਜਿਹੜਾ ਜਿਹੜਾ ਮਾਲ ਰੈਡੀ ਹੋ ਰਿਹਾ, ਜਿਵੇਂ ਜਿਵੇਂ ਪ੍ਰਾਇੋਰਟੀ ਵਾਈਜ਼ ਉਹਨੂੰ ਉਹਨੂੰ ਆਪਣਾ ਕਰੋ, ਹਾਂ, ਆਪਣੇ ਉਹਦੇ ਚ ਕਰੋ ਪੋਜੈਸ਼ਨ ਚ, ਤੇ ਮੰਡੀ ਖਾਲੀ ਨਾਲ ਦੀ ਨਾਲ ਹੁੰਦੀ ਰਹੇ, ਠੀਕ ਹੈ।
ਹਾਂਜੀ ਹਾਂਜੀ ਮੈਡਮ, ਹਾਂਜੀ ਲਿਫਟ ਕਰਾਵਾਂਗੇ। ਹਾਂਜੀ ਹਾਂਜੀ ਹਾਂ ਹਾਂਜੀ ਬਿਲਕੁਲ ਬਿਲਕੁਲ ਮੈਡਮ, ਲਿਫਟਿੰਗ 'ਤੇ ਹੈ।
ਫੋਕਸ ਆਪਣਾ ਲਿਫਟਿੰਗ ਤੇ ਜ਼ਿਆਦਾ ਰੱਖੋ, ਫਿਰ ਸੇਲ ਤੁਹਾਡੀ ਜਿਹੜੀ ਬੋਲੀ ਹੈ ਤੁਹਾਡੀ ਡੇਲੀ ਟਾਈਮ ਤੇ ਹੋਵੇ। ਹੁਣ ਮੈਂ ਰੀਸੈਂਟ ਨਦਾਮਪੁਰ ਜਾ ਕੇ ਆਈ ਹਾਂ, ਉੱਥੇ ਪਲੀਜ਼ ਜਾ ਕੇ ਜਿਨ੍ਹਾਂ ਕੋਲ ਵੀ ਹੈਗੀ ਹੈ, ਨਦਾਮਪੁਰ ਮੰਡੀ ਨੂੰ ਇੱਕ ਵਾਰ ਸੁਪਰਵਾਈਜ਼ ਕਰੋ।
ਠੀਕ ਹੈ ਮੈਡਮ, ਠੀਕ ਹੈ ਮੈਡਮ, ਕਰ
ਉੱਥੇ ਥੋੜੀ ਮੰਡੀ ਛੋਟੀ ਹੈ ਤੇ ਉਹ ਥੋੜਾ ਜਿਹਾ ਮੈਨੂੰ ਰਸ਼ ਵਾਲਾ ਲੱਗਿਆ ਕਿ ਉਹਨਾਂ ਨੂੰ ਖਿਲਾਰਨ ਲਈ ਜਗ੍ਹਾ ਪ੍ਰੋਪਰ ਨਹੀਂ ਮਿਲ ਰਹੀ, ਉਹ ਜਾ
ਹਾਂਜੀ
ਉਹ ਤਾਂ ਉਹ ਤਾਂ ਮੈਮ ਇੱਥੇ ਵੀ ਨਹੀਂ ਹੈਗੀ, ਖਿਲਾਰਨ ਲਈ ਜਗ੍ਹਾ ਕਿਤੇ ਵੀ ਨਹੀਂ ਹੈਗੀ।
ਕੇ ਅਰੇਂਜ ਕਰੋ।
ਆਹ ਤੁਸੀਂ ਦੇਖੋ, ਸਾਰੇ ਅੰਬਾਰ ਲੱਗੇ ਹੋਏ ਆ, ਇੱਥੇ ਕਿਤੇ ਵੀ ਜਗ੍ਹਾ ਨਹੀਂ ਹੈਗੀ ਖਿਲਾਰਨ ਵਾਸਤੇ।
ਹਲੇ ਹਲੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਸਟਾਰਟਿੰਗ ਸਟੇਜ ਤੇ ਸੀਗੇ, ਆਪਾਂ ਨੂੰ ਥੋੜਾ ਮੈਨੇਜ ਕਰਨ ਨੂੰ ਟਾਈਮ ਮਿਲ ਜਾਣਾ। ਅਦਰਵਾਈਜ਼ ਜੇ ਦੋ ਤਿੰਨ ਦਿਨ ਹੋਰ ਪੀਕ ਚ ਆ ਜਾਂਦਾ ਸੀਜ਼ਨ, ਫਿਰ ਹੋਰ
ਫੇਰ ਹਾਂ।
ਮੈਡਮ, ਪਝੱਤਰ ਪਰਸੈਂਟ ਤੋਂ ਜ਼ਿਆਦਾ ਫਸਲ ਕੱਟ ਚੁੱਕੀ ਹੈ, ਪੀਕ ਟਾਈਮ ਲੰਘ ਚੁੱਕਿਆ, ਹੁਣ ਪੱਚੀ ਤੋਂ ਮਤਲਬ ਕਿ ਪੰਦਰਾਂ ਪਰਸੈਂਟ ਫਸਲ ਰਹਿ ਚੁੱਕੀ ਹੈ ਖੇਤਾਂ ਦੇ ਵਿੱਚ।
ਔਖਾ ਹੋ ਜਾਣਾ। ਚਲੋ ਹੋਰ ਦੋ ਤਿੰਨ ਦਿਨ ਹੁਣ ਨਾ, ਹੁਣ ਫਸਲ ਖੇਤਾਂ ਚੋਂ ਵੀ ਮੈਨੂੰ ਲੱਗਦਾ ਜੋ ਸਿਚੁਏਸ਼ਨ ਦੇ ਅਕੋਰਡਿੰਗ ਹੁਣ ਗਿੱਲੀ ਹੈ ਤਾਂ ਉਹ ਵੀ ਦੋ ਦਿਨ ਲੇਟ ਹੀ ਆਏਗੀ ਆਪਣੇ ਕੋਲ। ਉਹ
ਹਾਂਜੀ ਮੈਡਮ,
ਹਾਂਜੀ।
ਦੋ ਦਿਨ ਆਪਣੇ ਕੋਲ ਟਾਈਮ ਬੈਲੈਂਸ ਕਰਨ ਨੂੰ ਹੈਗਾ।
ਪੰਜ ਨਾਲ
ਹੁਣ ਇਹ ਜਿਹੜਾ ਬਾਰਦਾਨਾ ਭਿੱਜ ਚੁੱਕਿਆ ਜੀ, ਇਹ ਕਿਵੇਂ ਉਠਾਇਆ ਜਾਊਗਾ? ਇਹਨੂੰ ਮਤਲਬ ਕਿ ਇਸੇ ਤਰ੍ਹਾਂ ਚੱਕ ਕੇ ਗੋਦਾਮਾਂ 'ਚ ਲਿਜਾਇਆ ਜਾਊਗਾ ਜਾਂ ਇਹਦੀਆਂ ਮਤਲਬ ਕਿ ਇੱਥੇ ਢਾਂਕਾਂ ਲਵਾਈਆਂ ਜਾਣਗੀਆਂ?
ਤਾਂ
ਕੋਈ
ਇਹ ਇਹਦੀਆਂ ਤਾਂ ਢਾਕਾਂ ਲਵਾਉਣਗੇ ਇਹਦੀਆਂ, ਹਾਂ, ਉਹ ਇਹਨਾਂ ਨੇ ਪ੍ਰਧਾਨ ਸਾਹਿਬ ਦੀ ਡਿਊਟੀ ਹੈ।
ਅਸੀਂ ਲਵਾ ਰਹੇ ਹਾਂ, ਸਟਾਰਟ ਕਰਤਾ ਕੰਮ।
ਤੁਹਾਡੇ ਨਾਲ ਰਲ ਕੇ ਹੀ ਸਾਰਿਆਂ ਦਾ ਦੇਖੋ ਕੰਮ ਚੱਲਣਾ। ਇਹ ਇੱਕ ਲਾਰਜ ਸਕੇਲ ਦਾ ਜਿਹੜਾ ਜਦੋਂ ਨੈਚੁਰਲ ਕਲੈਮਿਟੀ ਆਉਂਦੀ ਹੈ ਤਾਂ ਉਦੋਂ ਆਪਾਂ ਆਪਣਾ ਜ਼ੋਰ ਨਹੀਂ ਹੁੰਦਾ ਹੈ ਨਾ ਕੁਦਰਤ ਦੇ ਅੱਗੇ, ਫਿਰ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਉਹ ਹੰਭਲੇ ਨਾਲ ਉਹ ਕੰਮ ਕਰਨਾ ਪੈਂਦਾ। ਅਸੀਂ ਸਾਰੇ ਵੀ ਤੁਹਾਡੇ ਨਾਲ ਆ।
ਕ੍ਰਿਸ਼ਨ ਬੈਠਾ ਕਰ ਲਈ ਮੈਂ ਆਏ ਹੋ, ਨਦਾਮਪੁਰ ਵੀ ਜਾ ਕੇ ਆਏ ਹੋ ਤੇ ਇੱਥੇ ਵੀ ਆਏ ਹੋ, ਕੀ ਕੰਡੀਸ਼ਨ ਲੱਗਦੀ ਹੈ? ਤੂਫਾਨ ਨੇ ਕਾਫੀ ਵੱਡਾ ਨੁਕਸਾਨ ਜਿਹੜਾ ਕੀਤਾ ਹੈ।
ਮੈਂ ਪਟਿਆਲਾ ਤੋਂ ਜਦੋਂ ਆ ਰਹੀ ਸੀ, ਮੈਂ ਸਾਰੇ ਰੋਡਸ ਨੂੰ ਚੈੱਕ ਕਰਦੀ ਆਪਣੇ ਏਰੀਆ ਜਿੱਥੋਂ ਸਟਾਰਟ ਹੁੰਦਾ। ਮੈਂ ਉੱਥੇ ਇਕੱਲੀ ਮੰਡੀਆਂ ਦੇ ਨਾ ਕੰਮ ਨੂੰ ਨਹੀਂ, ਮੈਂ ਓਵਰਆਲ ਕੰਮਾਂ ਨੂੰ ਮੈਂ ਸੁਪਰਵਾਈਜ਼ ਕਰਦੀ ਆ ਰਹੀ ਹਾਂ। ਜਿਵੇਂ ਕਿ ਫੋਰੈਸਟ ਡਿਪਾਰਟਮੈਂਟ ਦਾ ਕੰਮ ਸੀਗਾ, ਜਿਨ੍ਹਾਂ ਨੇ ਟਰੈਫਿਕ ਜਿਨ੍ਹਾਂ ਨਾਲ ਬਲੋਕ ਹੋਣੀ ਸੀਗੀ, ਅਸੀਂ ਉਹਨਾਂ ਨੂੰ ਵੀ ਰਾਤ ਹੀ ਡਾਇਰੈਕਸ਼ਨਸ ਕਰਤੀਆਂ ਸੀਗੀਆਂ। ਈਵਨ ਕਿ ਮੈਂ ਰਿਟਨ ਡਾਇਰੈਕਸ਼ਨਸ ਵੀ ਅੱਜ ਸਵੇਰੇ ਕਰਵਾਤੀਆਂ ਕਿ ਸਾਰੇ ਡਿਪਾਰਟਮੈਂਟਾਂ ਦੀ ਜਿਹੜੀ ਜਿਹੜੀ ਬਣਦੀ ਡਿਊਟੀ ਹੈ, ਪੀ ਐਸ ਪੀ ਸੀ ਐਲ ਨੇ ਆਪਣੀ ਇਲੈਕਟ੍ਰੀਸਿਟੀ ਨੂੰ ਇਨਸ਼ੋਰ ਕਰਨਾ, ਈਓ ਨਗਰ ਕੌਂਸਲ ਨੇ ਪਾਣੀ ਦੀ ਸਪਲਾਈ ਇਨਸ਼ੋਰ ਕਰਨੀ ਹੈ, ਅਤੇ ਇਸੇ ਤਰ੍ਹਾਂ ਫੋਰੈਸਟ ਡਿਪਾਰਟਮੈਂਟ ਨੇ ਜਿਹੜਾ ਹੈਗਾ ਫੋਰੈਸਟ ਜਿਹੜੇ ਜਿਹੜੇ ਟਰੀ ਡਿੱਗੇ ਆ ਰੋਡਸ ਦੇ ਉੱਤੇ, ਉਹਨਾਂ ਨੂੰ ਤੁਰੰਤ ਪਾਸੇ ਕਰਕੇ ਟਰੈਫਿਕ ਨੂੰ ਸੁਚਾਰੂ ਕਰਨਾ। ਇਸ ਤੋਂ ਇਲਾਵਾ ਮੰਡੀਆਂ ਦਾ ਤਾਂ ਸਟਾਰਟਿੰਗ ਤੋਂ ਹੈ ਹੀ, ਮੰਡੀਆਂ ਦਾ ਤਾਂ ਅਸੀਂ ਰਾਤ ਹੀ ਫੋਨ ਕਾਲਸ ਕਰਕੇ ਸੰਬੰਧਿਤ ਅਧਿਕਾਰੀ ਸਾਹਿਬਾਨਾਂ ਨੂੰ, ਸੈਕਟਰੀ ਸਾਹਿਬਾਨਾਂ ਨੂੰ ਮੰਡੀਆਂ ਦੇ ਵਿੱਚੋਂ ਪਾਣੀ ਡਰੇਨ ਆਊਟ ਕਰਨ ਵਾਸਤੇ ਰਾਤ ਹੀ ਬਾਊਂਡ ਕਰ ਦਿੱਤਾ ਸੀ ਔਰ ਕਾਫੀ ਅੱਛਾ ਕੰਮ ਕੀਤਾ ਵੀ ਹੈ। ਹੁਣ ਕੁਦਰਤ ਦਾ ਦੇਖੋ, ਇਹ ਇੰਨਾ ਵੱਡਾ ਮਤਲਬ ਤੂਫਾਨ ਸੀਗਾ ਕਿ ਉਹਦੇ ਅੱਗੇ ਇੱਕ ਆਮ ਇਨਸਾਨ ਦਾ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ ਹੈਗਾ। ਸੋ ਆਪਾਂ ਨੂੰ ਰਲ ਕੇ ਸਾਰਿਆਂ ਨੂੰ ਇਹ ਇਹ ਹੰਭਲਾ ਮਾਰਨਾ ਪੈਂਦਾ ਹੁੰਦਾ ਇੱਦਾਂ ਦਾ। ਜਦੋਂ ਕੋਈ ਕਲੈਮਿਟੀ ਆਉਂਦੀ ਹੈ, ਸਾਰਿਆਂ ਦਾ ਰਲ ਕੇ ਉਹਦੇ 'ਚ ਯੋਗਦਾਨ ਬਣਦਾ, ਤਾਂ ਆਪਾਂ ਇਸ ਚੀਜ਼ ਨਾਲ ਨਜਿੱਠ ਪਾਉਂਦੇ ਹਾਂ।
ਮੈਡਮ, ਜਿਹੜਾ ਇਹ ਨੁਕਸਾਨ ਹੋ ਗਿਆ, ਇਹਦਾ ਕੋਈ ਭਰਪਾਈ, ਗਿਰਦਾਵਰੀ ਜਾਂ ਕੋਈ ਇਸ ਤਰ੍ਹਾਂ ਦੀ ਕੀਤੀ ਜਾਊ?
ਅਸੀਂ ਨੁਕਸਾਨ ਦੀ ਅਸੈਸਮੈਂਟ ਵੀ ਲਵਾਂਗੇ ਜੀ। ਜਿੱਦਾਂ ਜਿੱਦਾਂ ਨੋਰਮਸ ਦੇ ਅਨੁਸਾਰ ਨੁਕਸਾਨ ਦੀ ਰਿਪੋਰਟ ਆਏਗੀ, ਉਹਦੀ ਭਰਪਾਈ ਲਈ ਸਰਕਾਰ ਨੂੰ ਅਸੀਂ ਰਿਪੋਰਟ ਭੇਜਾਂਗੇ।
ਮੈਡਮ, ਜਿਵੇਂ ਕਣਕਾਂ ਦੇ ਨੀਚੇ ਪਾਣੀ ਫਿਰ ਗਿਆ, ਉੱਤੋਂ ਤਰਪਾਲਾਂ ਢੱਕੀਆਂ ਸੀ ਪਰ ਨੀਚੇ ਪਾਣੀ ਫਿਰ ਚੁੱਕਿਆ, ਹੁਣ ਉਹਨਾਂ ਨੂੰ ਖਿਲਾਰਨ ਦੇ ਲਈ ਜਗ੍ਹਾ ਚਾਹੀਦੀ ਹੈ।
ਹੁਣ ਹੁਣ ਇਹਨੂੰ
ਲਿਫਟਿੰਗ ਜਿਹੜੀ ਤੁਸੀਂ ਦੇਖੀ ਆ ਮੰਡੀਆਂ ਦਾ ਹਾਲ, ਮਤਲਬ ਕਿ ਲਿਫਟਿੰਗ ਨਾ ਹੋਣ ਕਰਕੇ ਬਾਰਦਾਨੇ ਨਾਲ ਜਿਹੜੀਆਂ ਮੰਡੀਆਂ ਭਰੀ ਹੋਈ ਹੈ, ਕਿਤੇ ਵੀ ਜਗ੍ਹਾ ਨਹੀਂ ਹੈ ਕਿਸਾਨਾਂ ਨੂੰ ਖਿਲਾਰਨ ਦੇ ਲਈ।
ਹਾਂਜੀ, ਨਹੀਂ, ਤੁਹਾਡੇ ਸਾਹਮਣੇ ਮੈਂ ਹੁਣ ਲਿਫਟਿੰਗ, ਹਾਂ, ਨਹੀਂ, ਮੈਂ ਸਾਰੀ ਮੰਡੀ ਨੂੰ ਵਿਜ਼ਿਟ ਕਰ ਲੈਂਦੀ ਹਾਂ।
ਤੁਸੀਂ ਸਿਰਫ ਇੱਕ ਖੂੰਜੇ ਤੇ ਖੜ੍ਹ ਕੇ ਇਸ ਟਾਈਮ ਵਿਜ਼ਿਟ ਕਰ ਰਹੇ ਹੋ, ਮਤਲਬ ਕਿ ਉਹ ਪਰਲੀ ਸਾਈਡ ਤੇ ਦੇਖੋ ਕਣਕਾਂ ਦੇ ਨੀਚੇ ਪਾਣੀ ਫਿਰਦਾ, ਬੋਰੀਆਂ ਦੇ ਥੱਲੇ ਪਾਣੀ ਫਿਰਦਾ, ਸਰਕਾਰ ਦਾ ਨੁਕਸਾਨ ਹੋ ਰਿਹਾ, ਉਹਦੇ ਲਈ ਕੌਣ ਜ਼ਿੰਮੇਵਾਰ ਹੈਗਾ?
ਸਾ ਅਗੇਨ, ਹਾਂ, ਅਗੇਨ ਅਗੇਨ ਮੈਂ ਤੁਹਾਨੂੰ ਇਹੀ ਕਹੂੰਗੀ, ਕੋਈ ਸਿੰਗਲ ਰਿਸਪੋਂਸੀਬਿਲਟੀ ਨਹੀਂ ਆਪਾਂ ਕਿਸੇ ਦੀ ਫਿਕਸ ਕਰ ਸਕਦੇ ਜਦੋਂ ਇੰਨੀ ਵੱਡੀ ਕਲੈਮਿਟੀ ਆਉਂਦੀ ਹੈ। ਸੋ ਆਪਾਂ ਨੂੰ ਸਾਰਿਆਂ ਨੂੰ ਇਸ ਚੀਜ਼ ਨੂੰ ਰਲ ਕੇ ਇਸ ਇਹ ਜਿਹੜਾ ਸਮਾਂ ਇੱਦਾਂ ਹੁੰਦਾ, ਹੁਣ ਦੋ ਦਿਨ ਮੈਨੂੰ ਲੱਗਦਾ ਕਿ ਕਿਸਾਨ ਵੀਰ ਵੀ ਫਸਲ ਲੇਟ ਹੀ ਲੈ ਕੇ ਆਉਣਗੇ, ਕਿਉਂਕਿ ਥੋੜ੍ਹੀ ਬਹੁਤੀ ਸਿੱਲ ਆ ਜਾਂਦੀ ਹੈ ਖੜ੍ਹੀ ਫਸਲ ਦੇ ਵਿੱਚ ਵੀ। ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਉਹ ਪੂਰੀ ਫਸਲ ਨੂੰ ਸੁਕਾ ਕੇ ਸਾਫ਼ ਸੁਥਰੇ ਢੰਗ ਨਾਲ ਲੈ ਕੇ ਆਉਣ ਜਿਹੜੀ ਹੁਣ ਖੜ੍ਹੀ ਹੈ ਹਲੇ।
ਤੇ ਜਿਹੜੀ ਹੈਗੀ ਆਪਾਂ ਜਿਹੜੀ ਸਿਚੁਏਸ਼ਨ 'ਚ ਆਪਾਂ ਹੈਗੇ ਆ, ਉਹਨੂੰ ਆਪਾਂ ਮੈਨੇਜ ਕਰੀਏ ਸਾਰੇ ਜਣੇ ਰਲ ਕੇ।
ਸਰ, ਬਿਜਲੀ ਕਿੰਨੇ ਕੁ ਦਿਨਾਂ ਤੱਕ ਉਮੀਦ ਹੈਗੀ ਹੈ ਕਿ ਜਿਹੜਾ ਭਵਾਨੀਗੜ੍ਹ ਦਾ ਮਤਲਬ ਕਿ
ਹਾਂਜੀ। ਬਿਜਲੀ ਨੂੰ ਦੇਖੋ ਜੀ, ਬਿਜਲੀ ਨੂੰ ਬਹੁਤ ਪ੍ਰਾਇਓਰਟੀ 'ਤੇ ਲਿਆ ਜਾ ਰਿਹਾ। ਰਾਤ ਹੀ ਕੰਮ ਸਟਾਰਟ ਹੋ ਗਿਆ ਸੀਗਾ। ਇਹਦੀ ਕਾਫੀ ਸ਼ਹਿਰਾਂ ਦੇ ਵਿੱਚ ਦਿੱਕਤ ਆਈ ਹੈ। ਬਿਜਲੀ ਦੇ ਵੱਡੇ ਵੱਡੇ ਟਰਾਂਸਫਾਰਮਰ ਹੀ ਉਖੜ ਗਏ ਆ, ਖੰਭੇ ਉਖੜ ਗਏ ਆ। ਸੋ ਵੱਡਾ ਪ੍ਰੋਜੈਕਟ ਹੈ, ਜਿਵੇਂ ਜਿਵੇਂ ਜਿਹੜੇ ਜਿਹੜੇ ਪੋਰਸ਼ਨ ਦੀ ਉਹ ਪਾਰਸ਼ਲੀ ਕਰ ਕਰਕੇ ਉਹ ਚਾਲੂ ਕਰਨ ਦੇ ਲਈ ਉਹਨਾਂ ਨੂੰ ਵੀ ਪਾਬੰਦ ਕੀਤਾ ਗਿਆ।
ਬਿਜਲੀ ਤੋਂ ਬਗੈਰ ਪਾਣੀ ਨਹੀਂ ਆਉਂਦਾ, ਕੀ ਆਮ ਮੁਹੱਲਿਆਂ ਦੇ ਵਿੱਚ ਕੋਈ ਟੈਂਪਰੇਰੀ ਤੌਰ ਤੇ ਪੀਣ ਵਾਲੇ ਪਾਣੀ ਦੇ ਇੰਤਜ਼ਾਮ ਕੀਤੇ ਗਏ ਆ?
ਮੈਂ ਪਤਾ ਕਰ ਲੈਂਦੀ ਹਾਂ, ਜੇ ਜਿੱਦਾਂ ਦੀ ਜੇ ਤੁਸੀਂ ਦੱਸ ਰਹੇ ਹੋ ਇੱਦਾਂ ਦੀ ਨੌਬਤ ਹੈਗੀ ਹੈ ਤਾਂ ਅਸੀਂ ਕੁਛ ਉਹਦੇ ਲਈ ਅਰੇਂਜਮੈਂਟ ਕਰਵਾ ਦਿੰਦੇ ਹਾਂ।
ਮੈਡਮ, ਕੁਝ ਟਾਵਰ ਵਗੈਰਾ ਗਿਰੇ ਨੇ, ਲੋਕ- ਲੋਕਾਂ ਦੀਆਂ ਕੱਲ੍ਹ ਛੱਤਾਂ ਵੀ ਬਹੁਤ ਗਿਰੀਆਂ ਨੇਗੀਆਂ।
ਉਹਨਾਂ ਦੀਆਂ ਵੀ ਰਿਪੋਰਟਸ ਅਸੀਂ ਲੈ ਰਹੇ ਹਾਂ। ਟਾਵਰ ਇੱਕ ਵੱਡਾ ਮੇਰੇ ਧਿਆਨ 'ਚ ਆਇਆ, ਉਹ ਮੈਨੂੰ ਕਿਸੇ ਮੀਡੀਆ ਪਰਸਨ ਦੇ ਰਾਹੀਂ ਮੈਨੂੰ ਇੱਕ ਵੀਡੀਓ ਮਿਲੀ ਹੈ। ਉਹ ਨਾਲ ਦੀ ਨਾਲ ਮੈਂ ਉਹਦੀ ਰਿਪੋਰਟ ਵਾਸਤੇ ਸਵੇਰੇ ਹੀ ਭੇਜਤਾ ਸੀਗਾ।
Okay ma'am, thank you.
Thank.
A D ਸਾਹਿਬ, ਅੱਜ ਤੁਸੀਂ ਮੰਡੀ ਦਾ ਜਾਇਜ਼ਾ ਲੈਣ ਹੋ। ਕੱਲ੍ਹ ਤੂਫਾਨ ਆਇਆ ਤੇ ਜਿਹਦੇ ਨਾਲ ਬਾਰਿਸ਼ ਵੀ ਕਾਫੀ ਹੋਈ ਹੈ, ਕਿਸਾਨ ਕਣਕ ਲੈ ਕੇ ਇੱਥੇ ਆਏ ਹੋਏ ਨੇ, ਕਣਕ ਦੇ ਨੀਚੇ ਪਾਣੀ ਵੜ ਚੁੱਕਿਆ ਤੇ ਲਿਫਟਿੰਗ ਦਾ ਜਿਹੜਾ ਕੰਮ ਹੈ ਤੁਸੀਂ ਦੇਖ ਰਹੇ ਹੋ, ਪੂਰੀ ਮੰਡੀ ਆ ਜਿਹੜੀ ਬਾਰਦਾਨੇ ਨਾਲ ਭਰੀ ਹੋਈ ਹੈ। ਕਿਵੇਂ ਕ ਜਿਹੜੇ ਕਿਸਾਨ ਨੇ ਕਣਕ ਨੂੰ ਸੁਕਾਉਣਗੇ, ਉਹਦੇ ਲਈ ਕੀ ਪ੍ਰਬੰਧ ਨੇ?
ਦੇਖੋ, ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਕੱਲ੍ਹ ਰਾਤੀ ਨੇਚਰ ਸਾਡੇ 'ਤੇ ਬਹੁਤ ਹਾਰਡ ਸੀਗੀ, ਬਹੁਤ ਜ਼ਿਆਦਾ ਤੇਜ਼ ਮੀਂਹ, ਹਨੇਰੀ, ਝੱਖੜ ਆਇਆ, ਜਿਹਦੇ ਕਰਕੇ ਨੋ ਡਾਊਟ ਇਵਨ ਦਰਖਤ ਤੱਕ ਪੱਟੇ ਗਏ ਨੇ ਜੀ। ਮੈਂ ਹੁਣ ਕਾਫੀ ਜਗ੍ਹਾ ਦੇਖ ਕੇ ਆ ਰਿਹਾ। ਸੋ ਸਾਡੇ ਵੱਲੋਂ ਇੱਥੇ ਪ੍ਰਬੰਧ ਕੀਤੇ ਗਏ ਸੀਗੇ, ਜਿਵੇਂ ਕਿ ਤੁਹਾਨੂੰ ਸਾਰੇ ਮੇਰੇ ਨਾਲ ਕਿਸਾਨ ਵੀਰ ਖੜ੍ਹੇ ਹੈਗੇ ਆ। ਸੋ ਅੱਜ ਮੈਂ ਭਵਾਨੀਗੜ੍ਹ ਇਸ ਵੇਲੇ ਮੰਡੀ 'ਚ ਖੜ੍ਹਾ, ਇਸ ਤੋਂ ਬਾਅਦ ਮੈਂ ਸੰਗਰੂਰ, ਧੂਰੀ ਸਾਰੀਆਂ ਮੰਡੀਆਂ ਵਿਜ਼ਿਟ ਕਰਨੀਆਂ। ਸੋ ਇਹਦਾ ਮੇਨ ਮਨੋਰਥ ਇਹੀ ਹੈ ਕਿ ਕਿਸਾਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਹੁਣ ਤੱਕ ਲਗਭਗ ਪਝੱਤਰ ਹਜ਼ਾਰ ਐਮ ਟੀ ਜਿਹੜਾ ਆ ਮਾਲ ਸੰਗਰੂਰ ਦੀਆਂ ਵੱਖ ਵੱਖ ਮੰਡੀਆਂ 'ਚ ਆ ਗਿਆ ਅਤੇ ਸੈਂਤੀ ਹਜ਼ਾਰ ਉਹ 'ਚੋਂ ਚੱਕਿਆ ਵੀ ਜਾ ਚੁੱਕਿਆ ਹੈ, ਠੀਕ ਹੈ। ਸੋ ਹੁਣ ਵੀ ਅਸੀਂ ਸੁਨਿਸ਼ਚਿਤ ਕਰਾਂਗੇ ਕਿ ਇਹ ਜਿਹੜਾ ਮਾਲ ਹੈਗਾ ਇਹ ਜਲਦੀ ਤੋਂ ਜਲਦੀ ਜਿਹੜਾ ਉਹ ਲਿਫਟ ਹੋ ਸਕੇ। ਇਸੇ ਵਾਸਤੇ ਅਸੀਂ ਮੰਡੀਆਂ 'ਚ ਘੁੰਮ ਰਹੇ।
ਸਰ, ਇੱਕ ਵੀਡੀਓ ਅਪਲੋਡਿੰਗ ਹੋਈਆਂ ਨੇ, ਰਾਤ ਵੀ ਕਣਕ ਮੰਡੀਆਂ ਦੇ ਵਿੱਚ ਪਾਣੀ 'ਚ ਤਿਰਦੀ ਨਜ਼ਰ ਆਈ ਹੈ, ਉਹਦੇ ਬਾਰੇ ਕਿਵੇਂ ਦੇਖੋ?
ਦੇਖੋ ਜੀ, ਉਹ ਕਿਹਾ ਜਾ ਰਿਹਾ ਹੈ ਕਿ ਸਾਡੇ ਕਿਸੇ ਧੂਰੀ ਦੀ ਕਿਸੇ ਮੰਡੀ ਦੀ ਹੈ, ਬਟ ਅਸੀਂ ਚੈੱਕ ਕਰਾ ਰਹੇ ਹਾਂ, ਉਹਦੇ ਬਾਰੇ ਕੋਈ ਕਨਫਰਮੇਸ਼ਨ ਨਹੀਂ ਆ ਰਹੀ ਵੀ ਉਹ ਕਿਸ ਮੰਡੀ ਦੀ ਹੈਗੀ। ਇਸੇ ਕਰਕੇ ਜਿਵੇਂ ਮੈਂ ਦੱਸਿਆ ਵੀ ਇਸ ਤੋਂ ਬਾਅਦ ਮੈਂ ਧੂਰੀ ਮੰਡੀ ਵੀ ਜਾਣਾ ਹੈਗਾ ਆ। ਜੋ ਧੂਰੀ ਦੀਆਂ ਹੁਣ ਤਸਵੀਰਾਂ ਆਈਆਂ, ਉੱਥੇ ਤਾਂ ਕੋਈ ਐਸੀ ਗੱਲ ਹੈ ਨਹੀਂ, it it is very clean, ਠੀਕ ਹੈ।
ਨਹੀਂ ਸਰ, ਰਾਤ ਉਰੇ ਵੀ ਮੰਡੀ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਦੱਸਿਆ ਜਾ ਰਿਹਾ ਸੀਗਾ, ਕਹਿੰਦੇ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀ।
ਸੋ ਠੀਕ ਹੈ, ਦੇਖੋ, ਇਹ 'ਚ ਮੈਂ ਤੁਹਾਨੂੰ ਫੇਰ ਇਹ ਗੱਲ ਕਹੂੰਗਾ ਵੀ ਕੱਲ੍ਹ ਨੇਚਰ ਦਾ ਬਹੁਤ ਪ੍ਰਕੋਪ ਸੀਗਾ। ਜੇ ਤੁਸੀਂ ਚੈੱਕ ਕਰੋ ਆਲੇ ਦੁਆਲੇ ਤੇ ਬੜੀ ਥਾਂ 'ਤੇ ਦਰਖਤ ਗਿਰੇ ਹੋਏ ਨੇ, ਲਾਈਕ ਕਈ ਤਾਂ ਬਿਲਡਿੰਗਸ ਜਿਵੇਂ ਵੱਡੇ ਵੱਡੇ ਪੋਸਟਰ ਜਿਹੜੇ ਉਹ ਵੀ ਉੱਡ ਗਏ ਨੇ। ਸੋ ਰਾਤੀ ਬਹੁਤ ਜ਼ਿਆਦਾ ਤੇਜ਼ ਮੀਂਹ ਅਤੇ ਝੱਖੜ ਆਇਆ, ਮੀਂਹ ਨਾਲੋਂ ਜ਼ਿਆਦਾ ਝੱਖੜ ਜ਼ਿਆਦਾ ਤੇਜ਼ ਆਇਆ। ਸੋ ਨੋ ਡਾਊਟ ਸਾਡੇ 'ਤੇ ਨੇਚਰ ਹਾਰਡ ਸੀਗਾ, ਬਟ ਅਸੀਂ ਫਿਰ ਫਾਈਟ ਬੈਕ ਕਰ ਰਹੇ ਹੈਗੇ ਆ। ਐਂਡ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਕਿ ਮੈਂ ਮੰਡੀਆਂ ਦੇ ਵਿੱਚ ਘੁੰਮ ਰਿਹਾ ਹੈਗਾ ਅਤੇ ਅਸੀਂ ਕਿਸਾਨਾਂ ਨੂੰ ਕੋਈ ਵੀ ਦਿੱਕਤ ਜਿਹੜੀ ਉਹ ਨਹੀਂ ਆਉਣ ਦੇਵਾਂਗੇ।
ਸਰ, ਜਿਵੇਂ ਲਿਫਟਿੰਗ ਦੀ ਗੱਲ ਕੀਤੀ ਹੈ, ਲਿਫਟਿੰਗ ਤੋਂ ਤੁਹਾਡੇ ਸਾਹਮਣੇ ਅੰਬਾਰ ਲੱਗੇ ਹੋਏ ਆ ਇਸ ਟਾਈਮ ਬੋਰੀਆਂ ਦੇ।
ਕਣਕ ਭਿੱਜ ਚੁੱਕੀ ਹੈ, ਨੀਚੇ ਪਾਣੀ ਵੜ ਚੁੱਕਿਆ ਇਹਨਾਂ ਦੇ। ਕਿਸਾਨਾਂ ਨੂੰ ਕਣਕ ਨੂੰ ਫਰੋਲਣ ਦੇ ਲਈ ਜਗ੍ਹਾ ਚਾਹੀਦੀ ਹੈ, ਉਹ ਜਗ੍ਹਾ ਦਾ ਕਿਵੇਂ ਇੰਤਜ਼ਾਮ?
ਦੇਖੋ ਦੋ ਅਗੇਨ ਮੈਂ ਤੁਹਾਨੂੰ ਉਹੀ ਗੱਲ ਦੱਸਦਾ। ਦੇਖੋ ਜੀ, ਦੋ ਚੀਜ਼ਾਂ ਹੈ। ਪਹਿਲੀ ਗੱਲ ਤਾਂ ਜਿਹੜੀ ਸਾਡੇ ਸ਼ੈੱਡਸ ਹੈਗੇ ਆ, ਜਿਹੜੇ ਸ਼ੈੱਡਸ ਅੰਦਰ ਮਾਲ ਪਿਆ ਹੈਗਾ ਉਹ ਸੁੱਕਾ ਹੈਗਾ, ਉਹ ਅਸੀਂ ਚੁਕਾਵਾਂਗੇ, ਠੀਕ ਹੈ। ਐਂਡ ਤੁਸੀਂ ਨੇਰੀਏ ਇਹਨਾਂ ਦੇਖੋ ਵੀ ਸਾਡੇ ਜਿਹੜੇ ਪਰਮਾਨੈਂਟ ਲੋਹੇ ਦੇ ਸ਼ੈੱਡ ਹੈਗੇ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਵਿੱਚੋਂ ਥੋੜ੍ਹੇ ਜਿਹੇ ਉੱਡ ਗਏ, ਵੀ ਇੰਨਾ ਜ਼ਿਆਦਾ ਰਾਤ 'ਤੇ ਝੱਖੜ ਸੀਗਾ। ਸੋ ਜਿਹੜਾ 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 ਸੁੱਕਾ ਮਾਲ ਹੈਗਾ ਉਹ ਤਾਂ ਸਾਡਾ ਇਮੀਡੀਏਟਲੀ ਚੁੱਕਿਆ ਜਾਊਗਾ। ਅਤੇ ਉਸ ਤੋਂ ਬਾਅਦ ਤੁਸੀਂ ਜਿਵੇਂ ਦੇਖ ਰਹੇ ਹੋ ਵੀ ਇੱਥੇ ਪੱਖੇ ਲੱਗ ਰਹੇ ਨੇ ਹਨ।
ਹੂੰ
ਐਂਡ don't worry, ਮਤਲਬ ਇਹ ਵੱਧ ਤੋਂ ਵੱਧ ਚੌਵੀ ਘੰਟੇ ਦੀ ਗੱਲ ਹੈਗੀ, ਚੌਵੀ ਘੰਟੇ ਬਾਅਦ ਚੀਜ਼ਾਂ ਬਿਲਕੁਲ ਸਮਾਨਿਆ ਹੋ ਜਾਣਗੀਆਂ ਫਿਰ।
ਸਰ, ਇੱਕ ਅਹਿਮ ਮੁੱਦਾ ਹੈ ਆਮ ਪਬਲਿਕ ਦਾ ਕਿ ਪੀਣ ਵਾਲੇ ਪਾਣੀ ਦੀ ਬੜੀ ਦਿੱਕਤ ਆ ਰਹੀ ਹੈ। ਕਾਰਨ ਕੀ ਹੈ ਕਿ ਬਿਜਲੀ ਬਿਲਕੁਲ ਠੱਪ ਹੋ ਚੁੱਕੀ ਹੈ। ਤਕਰੀਬਨ ਇਹ ਲੱਗ ਰਿਹਾ ਹਾਲਾਤ ਦੇਖ ਕੇ ਕਿ ਦੋ ਦਿਨ ਪਲੀਜ਼ ਦੋ ਦਿਨ ਕੰਮ ਨਹੀਂ ਚੱਲੇਗਾ, ਪਰ ਉਹਦੇ ਲਈ ਪ੍ਰਸ਼ਾਸਨ ਵੱਲੋਂ ਕੋਈ ਆਮ ਪਬਲਿਕ ਦੇ ਲਈ ਕੀ ਇੰਤਜ਼ਾਮ ਕੋਈ ਕੀਤੇ ਜਾ ਰਹੇ ਨੇ?
ਨਹੀਂ ਨਹੀਂ ਦੇਖੋ ਮੈਂ ਤੁਸੀਂ ਦੇਖੋ ਜੋ ਤੁਸੀਂ ਗੱਲ ਕਹਿ ਰਹੇ ਹੋ ਮੈਂ ਮੰਨਦਾ ਹਾਂ, ਨੋ ਡਾਊਟ ਕਿ ਜਿਹੜਾ ਇਹ ਨੇਚਰ ਹਾਰ ਸਾਡੇ 'ਤੇ ਰਿਹਾ ਅਤੇ ਖੰਭੇ ਵੀ ਡਿੱਗੇ ਹੈਗੇ ਹਨ, ਤਾਰਾਂ ਟੁੱਟੀਆਂ ਹੈਗੀਆਂ ਹਨ, ਬਟ ਓਬਵੀਅਸਲੀ ਸਾਡੇ ਸਾਰੀਆਂ ਟੀਮਾਂ ਇਸ ਵੇਲੇ ਫੀਲਡ ਵਿੱਚ ਹੈਗੀਆਂ।
ਹੂੰ
ਕੋਈ ਬੰਦਾ ਜਿਹੜਾ ਕੋਈ ਇਹ ਨਹੀਂ ਹੈ ਕਿ ਛੁੱਟੀ ਹੈ ਅਤੇ ਘਰ ਬੈਠਾ, ਸਾਰੇ ਸਾਡੇ ਆਫਿਸਰ ਜਿਹੜੇ, ਮੈਂ ਆਪ ਖੁਦ ਵੀ ਦੇਖੋ ਫੀਲਡ ਵਿੱਚ ਘੁੰਮ ਰਿਹਾ ਹੈਗਾ। ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਥਾਂ 'ਤੇ ਜਲਦੀ ਤੋਂ ਜਲਦੀ ਜਿਹੜਾ ਹੈਗਾ ਜਿਹੜੀ ਬਿਜਲੀ ਹੈਗੀ ਹੈ ਉਹ ਆ ਸਕੇ, because ਬਗੈਰ ਬਿਜਲੀ ਤੋਂ ਫਿਰ ਮੋਟਰ ਨਹੀਂ ਚੱਲਦੀ, ਫਿਰ ਪਾਣੀ ਦੀ ਸਮੱਸਿਆ ਆ ਜਾਂਦੀ ਹੈ।
ਹੂੰ
ਸੋ ਅੰਡਰਸਟੈਂਡ ਕਿ ਪਾਵਰ ਜਿਹੜੀ ਆ ਉਹ ਤਾਂ ਸਾਡੀ ਨੈਸੈਸਿਟੀ ਹੈਗੀ ਆ।
ਹੂੰ
ਸੋ don't worry, ਜਿਹੜੀ ਪਾਵਰ ਹੈਗੀ ਇਹ ਵੀ ਜਲਦੀ ਤੋਂ ਜਲਦੀ ਜਿਹੜੀ ਹੈ ਸਾਰਿਆਂ ਨੂੰ ਪਹੁੰਚਦੀ ਕਰ ਦੇਗੀ। ਜਿੱਥੇ ਇੱਥੇ ਖੰਭੇ ਗਿਰੇ ਆ, ਕੁਛ ਹੈਗਾ, ਉਹ ਟਾਈਮ ਤਾਂ ਲੱਗੇਗਾ, ਸਾਡੇ ਬੰਦੇ ਆਲਰੇਡੀ ਫੀਲਡ ਵਿੱਚ ਹੈਗੇ ਨੇ। ਸੋ ਇਹ ਜਲਦੀ ਤੋਂ ਜਲਦੀ ਜਿਹੜਾ ਪਾਵਰ ਹੈ ਉਹ ਰੀਸਟੋਰ ਕਰਤੀ ਜਾਏਗੀ।
ਮੁਲਾਜ਼ਮਾਂ ਦੀ ਬੜੀ ਘਾਟ ਹੈ, ਬਿਜਲੀ ਕਾਮਿਆਂ ਦੀ ਬੜੀ ਘਾਟ ਹੈ, ਕਿਉਂਕਿ ਇੱਥੇ ਗਿਣਵੇਂ ਚੁਣਵੇਂ ਮੁਲਾਜ਼ਮ ਨੇ। ਅਜੇ ਤੱਕ ਮੇਰੇ ਖਿਆਲ 'ਚ ਦੋ ਢਾਈ ਕਿਲੋਮੀਟਰ ਦਾ ਏਰੀਆ ਮੈਂ ਕਵਰ ਕਰ ਗਿਆ ਜਿੱਥੇ ਇੱਕ ਵੀ ਮੁਲਾਜ਼ਮ ਨਜ਼ਰ ਨਹੀਂ ਆਇਆ ਕਿ ਕੋਈ ਖੰਭਾ ਜਾਂ ਕੋਈ ਤਾਰ ਹੈ ਜਿਹੜੀ ਕੋਈ ਬਾਹਰੋਂ ਮੁਲਾਜ਼ਮ, ਕਿਉਂਕਿ ਸੰਗਰੂਰ ਏਰੀਆ ਕਾਫੀ ਇਸ ਚੀਜ਼ ਨਾਲ ਪ੍ਰਭਾਵਿਤ ਹੋਇਆ, ਕੋਈ ਬਾਹਰੋਂ ਹੋਰ ਮੁਲਾਜ਼ਮ ਬੁਲਾ ਕੇ ਕਿਉਂਕਿ ਜਲਦੀ ਜਿਹੜੀ ਬਿਜਲੀ ਸਪਲਾਈ ਚਾਲੂ ਕਰ ਸਕੀ ਆਪਾਂ।
ਨਹੀਂ, ਐਸੀ ਕੋਈ ਗੱਲ ਨਹੀਂ, ਤੁਸੀਂ don't worry, you will see, let's say ਹੋਰ ਚਾਰ ਪੰਜ ਘੰਟੇ ਤੱਕ you will see the difference ਕਿ ਕਾਫੀ ਜਗ੍ਹਾ 'ਤੇ ਲਾਈਟ ਆ ਗਈ ਹੋਏਗੀ। ਨੋ ਡਾਊਟ ਅਸੀਂ ਫੇਰ ਮੰਨਦੇ ਹਾਂ ਕਿ ਕੱਲ੍ਹ ਸਾਡੇ 'ਤੇ ਨੇਚਰ ਬਹੁਤ ਹਾਰਡ ਸੀਗਾ, ਬਹੁਤ ਜ਼ਿਆਦਾ ਜਿਹੜਾ ਝੱਖੜ ਹਨੇਰੀ ਤੂਫਾਨ ਆਇਆ, ਜਿਹਨਾਂ ਬਿਜਲੀ ਦੇ ਖੰਭੇ ਗਿਰੇ ਆ, ਤਾਰਾਂ ਦਾ ਨੁਕਸਾਨ ਹੋਇਆ, but we are on the on our feet ਹੈ। ਜਿੱਦਾਂ ਤੁਹਾਨੂੰ ਖੁਦ ਮੈਂ ਮੰਡੀਆਂ 'ਚ ਘੁੰਮ ਰਿਹਾ, so don't worry, power supply ਜਿਹੜੀ ਰੀਸਟੋਰ ਹੋ ਜਾਏਗੀ। ਦੇਖੋ ਜੀ, ਮਾ ਜੇ ਕਿਸੇ ਦਾ ਕੋਈ ਮਾਲੀ ਨੁਕਸਾਨ ਹੋਇਆ ਹੋਊਗਾ, ਅਸੀਂ ਆਲਰੇਡੀ ਆਪਣੇ ਐਸ ਡੀ ਐਮ ਨੂੰ ਕਿਹਾ ਹੈ ਕਿ ਸਾਨੂੰ ਸਾਰੀ ਰਿਪੋਰਟ ਦੇਵੇ। ਸਾਡੇ ਐਸ ਡੀ ਐਮ ਦੇ ਕੋਲੋਂ ਰਿਪੋਰਟ ਸਾਨੂੰ ਆਏਗੀ, ਉਹਦੇ ਬੇਸ 'ਤੇ ਅਸੀਂ ਸਰਕਾਰ ਨੂੰ ਜਿਹੜਾ ਉਹ ਭੇਜ ਦਾਂਗੇ ਐਂਡ ਜੋ ਵੀ ਐਸ ਪਰ ਲਾਅ ਦਾ ਬਣਦਾ ਹੋਇਆ ਉਹਨੂੰ ਮਿਲੇਗਾ।
ਕਾਫੀ ਜਗ੍ਹਾ ਤੇ ਮਕਾਨ ਢਹੇ ਨੇ, ਅਜੇ ਤੱਕ ਐਸ ਡੀ ਐਮ ਸਾਹਿਬ ਦੀ ਵੇਟ ਕਰ ਰਹੇ ਨੇ ਉੱਥੇ ਲੋਕ ਕਿ ਕਦੋਂ ਸਾਡੀ ਪ੍ਰਸ਼ਾਸਨ ਸੁਣੇਗਾ।
ਗਾਂਧੀ ਨਗਰ ਦੇ ਵਿੱਚ ਦੋ ਮਕਾਨ ਗਿਰੇ ਨੇ ਜੀ।
ਬਲਿਆਲ ਹੋ ਗਿਆ, ਗਾਂਧੀ ਨਗਰ ਹੋ ਗਿਆ ਤੇ ਕੈਂਚੀਆਂ ਹੋ ਗਈਆਂ
ਜੈਨ
ਮੈਂ
ਐਸ ਡੀ ਐਮ
ਜੈਨ ਕਲੋਨੀ ਚ
ਮੈਂ ਫੇਰ ਬੇਨਤੀ ਕਰੂੰਗਾ ਜੀ, ਸਾਡੇ
ਦਫ਼ਤਰ ਦੇ ਸਾਹਮਣੇ ਬਿਲਕੁਲ।
ਜੈਨ ਕਲੋਨੀ ਚ
ਸਾਰੇ ਆਫੀਸਰ ਫੀਲਡ, ਜਿਵੇਂ ਤੁਸੀਂ ਮੇਰੇ ਨਾਲ ਤਹਿਸੀਲਦਾਰ ਮੈਡਮ ਦੇਖ ਰਹੇ ਹੈਗੇ ਹੋ, ਸਾਡੇ ਮਾਰਕੀਟ ਕਮੇਟੀ ਦੇ ਨੁਮਾਇੰਦੇ ਹੈਗੇ ਆ। ਸੋ ਵੀ are all ਜਿਹੜੇ ਫੀਲਡ ਵਿੱਚ ਘੁੰਮ ਰਹੇ ਹੈਗੇ ਆ ਤੇ ਗਿਵ ਅਸ ਸਮ ਟਾਈਮ, ਕਿਉਂਕਿ ਕਾਫੀ ਜ਼ਿਆਦਾ ਕੱਲ ਹਰ ਤਰ੍ਹਾਂ ਦਾ ਹੋਇਆ, ਬਿਜਲੀ ਦਾ ਜਿਵੇਂ ਤੁਸੀਂ ਦੱਸ ਰਹੇ ਹੋ, ਖੰਭੇ ਦਾ ਨੁਕਸਾਨ ਹੋਇਆ, ਇੱਥੇ ਕਿਸਾਨਾਂ ਜਿਹੜੇ ਲੈ ਕੇ ਆਏ ਨੇ ਉੱਥੇ ਉੱਥੇ ਵੀ ਇਹ ਗਿੱਲੀ ਹੋ ਗਈ ਵੀਟ। ਸਿਮੀਲਰਲੀ ਜਿਵੇਂ ਤੁਸੀਂ ਦੱਸਿਆ ਵੀ ਲੋਕਾਂ ਦਾ ਪ੍ਰਾਈਵੇਟ ਨੁਕਸਾਨ, ਕਿਸੇ ਦਾ ਕੋਈ ਘਰ ਗਿਰ ਗਿਆ, ਕੋਈ ਕੰਧ ਗਿਰ ਗਈ, ਠੀਕ ਹੈ। ਸੋ ਇਹੋ ਜਿਹੇ ਦਰਖਤ ਗਿਰੇ, ਦਰਖਤ ਕਰਕੇ ਕਿਤੇ ਅ, ਕਿਸੇ ਚੀਜ਼ ਦਾ ਨੁਕਸਾਨ ਹੋ ਗਿਆ, ਠੀਕ ਹੈ। ਸੋ ਉਹ ਸਾਰਿਆਂ ਦੀ ਜਿਹੜੀ ਹੈਗੀ ਆ ਅਸੀਂ ਰਿਪੋਰਟ ਐਸਡੀਐਮ ਸਾਹਿਬਾਨ ਤੋਂ ਲੈ ਰਹੇ ਹੈਗੇ ਆ। ਉਹ ਸਾਰੇ ਸਾਨੂੰ ਐਸਡੀਐਮ ਸਾਹਿਬ ਜਿਹੜੇ ਆ ਉਹ ਰਿਪੋਰਟ ਕਰਨਗੇ ਐਂਡ ਐਸ ਪਰ ਲਾਅ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ।
Okay, thank.